ਮਨ ਵਿੱਚ ਹਿੰਮਤ ਅਤੇ ਲਗਨ ਹੋਵੇ ਤਾਂ ਕਿਸੇ ਵੀ ਮੰਜ਼ਿਲ ਨੂੰ ਹਾਸਲ ਕਰ ਲੈਣਾ ਔਖਾ ਨਹੀਂ ਹੁੰਦਾ। ਸਾਧਨਾਂ ਦੀ ਕਮੀ ਉਹਨਾਂ ਦੇ ਰਸਤੇ ਦਾ ਰੋੜਾ ਬਣਦੀ ਹੈ ਜਿਨ੍ਹਾਂ ਦੇ ਵਿੱਚ ਮਿਹਨਤ ਕਰਨ ਦੇ ਜਜ਼ਬੇ ਦੀ ਕਮੀ ਹੁੰਦੀ ਹੈ। ਸਾਧਨਾਂ ਦੀ ਕਮੀ ਆਪਣੀ ਮੰਜ਼ਿਲ ਤੇ ਹਮੇਸ਼ਾ ਨਜ਼ਰ ਰੱਖਣ ਵਾਲਿਆਂ ਦੇ ਰਸਤੇ ਦੀ ਰੁਕਾਵਟ ਕਦੇ ਨਹੀਂ ਬਣਦੀ। ਇਸ ਗੱਲ ਨੂੰ ਸਾਬਤ ਕਰ ਦਿਖਾਇਆ ਪਿੰਡ-ਪਿੰਡ ਫੇਰੀ ਲਗਾ ਕੇ ਲੋਕਾਂ ਦੀ ਜ਼ਰੂਰਤ ਦਾ ਸਮਾਨ ਵੇਚਣ ਵਾਲੇ ਅਤੇ ਲਗਭਗ ਅਨਪੜ੍ਹ ਮਹਿੰਦਰਪਾਲ ਦੇ ਪੁੱਤਰ ਪਵਨ ਕੁਮਾਰ ਨੇ। ਗੁਰਦਾਸਪੁਰ ਦੇ ਇੱਕ ਛੋਟੇ ਜਿਹੇ ਪਿੰਡ ਦੇ ਰਹਿਣ ਵਾਲੇ ਅਤੇ ਬੇਹੱਦ ਸਧਾਰਨ ਪਰਿਵਾਰ ਦੇ ਨਾਲ ਸੰਬੰਧ ਰੱਖਣ ਵਾਲੇ ਪਵਨ ਕੁਮਾਰ ਦੇ ਨਾਮ ਨਾਲ ਹੁਣ ਡਾਕਟਰ ਜੁੜ ਗਿਆ ਹੈ। ਉਸਨੇ ਸਰਕਾਰੀ ਸਕੂਲਾਂ ਦੇ ਵਿੱਚ ਮੁੱਢਲੀ ਸਿੱਖਿਆ ਤੇ ਸਰਕਾਰੀ ਕਾਲਜ ਦੇ ਵਿੱਚ ਬੀਐਸਸੀ ਨਾਨ ਮੈਡੀਕਲ ਕਰਨ ਤੋਂ ਬਾਅਦ ਨੈਨੋ ਟੈਕਨੋਲੋਜੀ ਦੇ ਵਿੱਚ ਐਮਐਸਸੀ ਅਤੇ ਪੀਐਚਡੀ ਵੀ ਕਰ ਲਈ ਹੈ ਅਤੇ ਵੱਖ-ਵੱਖ ਦੇਸ਼ਾਂ ਦੇ ਵਿੱਚ ਰਿਸਰਚ ਕਰਨ ਤੋਂ ਬਾਅਦ ਹੁਣ ਆਇਰਲੈਂਡ ਦੇ ਵਿੱਚ ਯੂਰਪ ਦੀ ਇੱਕ ਕੰਪਨੀ ਦੇ ਵਿੱਚ ਵੱਖ-ਵੱਖ ਦੇਸ਼ਾਂ ਦੇ ਵਿਗਿਆਨੀਆਂ ਦੇ ਨਾਲ ਕੰਮ ਕਰ ਰਿਹਾ ਹੈ। ਪਵਨ ਦੇ ਪਿਤਾ ਮਹਿੰਦਰਪਾਲ ਨੇ ਦੱਸਿਆ ਕਿ ਪਵਨ ਨੇ ਬੀਐਸਸੀ ਤਾਂ ਆਪਣੀ ਮਿਹਨਤ ਸਦਕਾ ਸਰਕਾਰੀ ਸਕੂਲਾਂ ਤੇ ਸਰਕਾਰੀ ਕਾਲਜ ਦੇ ਵਿੱਚ ਪੜ੍ਹ ਕੇ ਕਰ ਲਈ, ਪਰ ਹੁਣ ਉਸ ਨੂੰ ਅੱਗੇ ਪੜ੍ਹਾਉਣ ਦੇ ਲਈ ਉਹਨਾਂ ਦੇ ਕੋਲ ਪੈਸੇ ਨਹੀਂ ਸੀ। ਉਸ ਨੇ ਕਈ ਵਾਰ ਖੂਨਦਾਨ ਕੀਤਾ, ਜਿਸ ਕਾਰਨ ਉਹਨਾਂ ਦੀ ਸ਼ਹਿਰ ਦੇ ਇੱਕ ਡਾਕਟਰ ਦੇ ਨਾਲ ਪਹਿਚਾਣ ਬਣ ਗਈ ਸੀ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਪ੍ਰੋਫੈਸਰ ਖੰਨਾ ਅਤੇ ਵਰਤਮਾਨ ਦੇ ਵਿੱਚ Punjab ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਦੇ ਨਾਲ ਸੰਪਰਕ ਬਣਿਆ ਅਤੇ ਉਹਨਾਂ ਦੀ ਮਦਦ ਦੇ ਨਾਲ ਪਵਨ ਦੀ ਐਮਐਸਸੀ ਵੀ ਪੂਰੀ ਹੋ ਗਈ। ਚੰਗੇ ਨੰਬਰਾਂ ਦੇ ਵਿੱਚ ਐਮਐਸਸੀ ਕਰਨ ਦੇ ਕਾਰਨ ਉਸ ਨੂੰ ਵਜ਼ੀਫਾ ਮਿਲ ਗਿਆ ਅਤੇ ਉਸ ਨੇ ਪੀਐਚਡੀ ਆਪਣੇ ਦਮ ਤੇ ਕੀਤੀ। ਉਹਨਾਂ ਦੱਸਿਆ ਕਿ ਉਹ ਪਿੰਡ ਦੇ ਵਿੱਚ ਜਾ ਕੇ ਪਲਾਸਟਿਕ ਦਾ ਸਮਾਨ ਵੇਚਦੇ ਹਨ ਅਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਪਵਨ ਹੀ ਇੰਨਾ ਪੜ੍ਹਿਆ ਹੈ, ਜਿਸ ਦੇ ਕਾਰਨ ਉਹਨਾਂ ਨੂੰ ਪਵਨ ਤੇ ਫਖਰ ਮਹਿਸੂਸ ਹੁੰਦਾ। ਉੱਥੇ ਹੀ ਡਾਕਟਰ ਪਵਨ ਨੇ ਦੱਸਿਆ ਕਿ ਸਰਕਾਰੀ ਸਕੂਲਾਂ ਦੇ ਵਿੱਚ ਪਲੱਸ ਟੂ ਤੱਕ ਦੀ ਪੜ੍ਹਾਈ ਕਰਨ ਤੋਂ ਬਾਅਦ ਉਸਨੇ ਸਰਕਾਰੀ ਕਾਲਜ ਗੁਰਦਾਸਪੁਰ ਵਿਖੇ ਹੀ ਐਮਐਸਸੀ ਨਾਨ ਮੈਡੀਕਲ ਕੀਤੀ ਅਤੇ ਫਿਰ ਰਮਨ ਬਹਿਲ, ਪ੍ਰੋਫੈਸਰ ਖੰਨਾ, ਡਾਕਟਰ ਪੰਨੂ ਆਦਿ ਦੇ ਸਹਿਯੋਗ ਦੇ ਨਾਲ ਐਮਐਸਸੀ ਵੀ ਚੰਗੇ ਨੰਬਰਾਂ ਦੇ ਨਾਲ ਪਾਸ ਕਰ ਲਈ, ਜਿਸ ਦੇ ਕਾਰਨ ਉਸ ਨੂੰ ਵਜ਼ੀਫਾ ਲੱਗ ਗਿਆ ਅਤੇ ਉਸ ਨੂੰ ਪੀਐਚਡੀ ਕਰਨ ਦੇ ਵਿੱਚ ਕੋਈ ਮੁਸ਼ਕਲ ਪੇਸ਼ ਨਹੀਂ ਆਈ। ਪੀਐਚਡੀ ਕਰਨ ਤੋਂ ਬਾਅਦ ਉਸਨੇ ਯੂ ਐਸ ਦੇ ਵਿੱਚ ਰਿਸਰਚ ਕੀਤੀ ਅਤੇ ਫਿਰ ਕੈਨੇਡਾ ਤੇ ਸਾਊਥ ਕੋਰੀਆ ਦੇ ਵਿੱਚ ਇਕੋ ਫਰੈਂਡਲੀ ਮਟੀਰੀਅਲ ਬਣਾਉਣ ਅਤੇ ਉਸ ਨੂੰ ਐਨਰਜੀ ਦੇ ਵਿੱਚ ਤਬਦੀਲ ਕਰਨ ਦੇ ਖੇਤਰ ਦੇ ਵਿੱਚ ਕੰਮ ਕੀਤਾ ਤੇ ਹੁਣ ਆਇਰਲੈਂਡ ਦੇ ਵਿੱਚ ਯੂਰਪ ਦੀ ਇੱਕ ਕੰਪਨੀ ਦੇ ਵਿੱਚ ਵੱਖ-ਵੱਖ ਦੇਸ਼ਾਂ ਦੇ ਵਿਗਿਆਨੀਆਂ ਦੇ ਨਾਲ ਕੰਮ ਕਰ ਰਿਹਾ ਹੈ। ਉੱਥੇ ਹੀ ਦੋਹਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਡਾਕਟਰ ਪਵਨ ਨਾਲ ਵਿਆਹ ਸੂਤਰ ਦੇ ਵਿੱਚ ਵੱਜੀ। ਉਸ ਦੀ ਪੀਐਚਡੀ ਪਤਨੀ ਡਾਕਟਰ ਨਿਕਿਤਾ ਨੇ ਦੱਸਿਆ ਕਿ ਪਵਨ ਇੱਕ ਬਹੁਤ ਹੀ ਮਿਹਨਤੀ ਅਤੇ ਜ਼ਮੀਨ ਦੇ ਨਾਲ ਜੁੜਿਆ ਹੋਇਆ ਇਨਸਾਨ ਹੈ। ਉਸਨੇ ਆਪਣੀ ਮਿਹਨਤ ਦੀ ਬਦੌਲਤ ਹੀ ਸਭ ਕੁਝ ਹਾਸਲ ਕੀਤਾ।
मेरा नाम डॉक्टर निकिता कुमार है और मैंने हिंदी साहित्य से पीएचडी की है। मेरा शोध विषय इक्कीसवीं सदी के हिंदी उपन्यासों में सांस्कृतिक संक्रमण था।
आपका पवन जी के साथ कैसे अटैचमेंट हुआ और जो पवन जी की ज़िंदगी है उसके बारे में क्या जानते हैं?
इनसे हमारी अरेंज मैरिज हुई है और अ, शादी के बाद ही अ, हमारी थोड़ी बहुत, शादी से थोड़ा बहुत पहले बातचीत हुई, शादी के बाद और बेसिकली शादी के बाद जानना शुरू किया है। तो सिंपल हैं, बहुत ज़्यादा डाउन टू अर्थ हैं और बहुत ज़्यादा हार्ड वर्किंग हैं। एंड I wish कि ये एक दिन नोबेल प्राइज़ लेकर के आए हमारे कंट्री के लिए। That's it.
आपको पता भी क्या क्या रिसर्च कर रहे हैं अभी तक ये?
हाँ जी, वो तो मुझे पता है।
कैसा लगता है कि इस मुकाम पे आज पहुंचे हैं?
बहुत अच्छा लगता है।
यूथ की बात करें तो यूथ को क्या मैसेज देना चाहते हैं? जैसे आप भी ने पीएचडी की है, इन्होंने पीएचडी की है।
मैं यही बोलना चाहूँगी कि पढ़ाई ज़रूर पूरी करें और अ, सिर्फ डिग्री के लिए पढ़ाई मत कीजिए, नॉलेज लेने के लिए भी पढ़ाई कीजिए, क्योंकि अ, जैसे अ, मेरा पर्सनल एक्सपीरियंस ये है कि मैंने पीएचडी की तो मुझे ये लगा कि मैं बहुत शॉर्ट टेम्पर्ड, हाइपर थी, बट पेशेंस लाता है पढ़ाई और बहुत ज़्यादा चीज़ें आपको सीखने को मिलती हैं लाइफ में भी। It's not about कि आप सिर्फ लेसन्स पढ़ रहे हो, अ, आपको लाइफ लेसन्स भी बहुत ज़्यादा सीखने को मिलते हैं। तो पढ़ाई पूरी करिए प्रॉपरली और माइंड में कहीं ना कहीं बना के रखिए कि आपको आगे क्या करना है, तो उसके लिए बेसिकली फोकस करके और कहीं ना कहीं एक मुकाम पे आना बहुत ज़रूरी है। आज के टाइम पे तो बहुत ज़रूरी है।
ਅ, ਮੇਰਾ ਨਾਮ ਡਾਕਟਰ ਪਵਨ ਕੁਮਾਰ ਹੈ। ਮੈਂ ਆਪਣੀ ਪੜ੍ਹਾਈ ਸ਼ੁਰੂ ਕੀਤੀ ਹੈ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਹੱਲਾ ਤੋਂ। ਇਸ ਤੋਂ ਬਾਅਦ ਮੈਂ ਤਾਂ ਅੱਠਵੀਂ ਤੱਕ ਪੜ੍ਹਾਈ ਕੀਤੀ ਹੈ ਮਿਡਲ ਸਕੂਲ ਹੱਲਾ ਤੋਂ। ਉਸ ਤੋਂ ਬਾਅਦ ਮੈਂ ਅ, ਆਪਣਾ ਟੈਂਥ ਪਲੱਸ ਟੂ ਕੀਤੀ ਹੈ ਮੈਂ ਗੌਰਮੈਂਟ ਕੋ ਗੌਰਮੈਂਟ ਸਕੂਲ ਬੋਇਜ਼ ਗੁਰਦਾਸਪੁਰ ਤੋਂ। ਉਸ ਤੋਂ ਬਾਅਦ ਮੈਂ ਬੀਐਸਸੀ ਨਾਨ ਮੈਡੀਕਲ ਕੀਤੀ ਹੈ ਗੌਰਮੈਂਟ ਕਾਲਜ ਗੁਰਦਾਸਪੁਰ ਤੋਂ। ਫਿਰ M S C in nano science and nano technology ਕੀਤੀ ਹੈ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ। ਅਤੇ ਫਿਰ ਮੈਂ ਪੀ ਐਚ ਡੀ ਕੀਤੀ ਹੈ ਨੈਸ਼ਨਲ ਫਿਜ਼ੀਕਲ ਲੈਬੋਰੇਟਰੀ ਦਿੱਲੀ ਤੋਂ। ਉਸ ਤੋਂ ਬਾਅਦ ਮੈਂ ਰਿਸਰਚ ਕਰਨ ਲਈ ਸਾਊਥ ਕੋਰੀਆ ਗਿਆ, Yonsei University, South Korea, and then ਇੱਕ ਸਾਲ ਲਈ ਮੈਂ ਰਿਸਰਚ ਕਰਨ ਗਿਆ university of Oklahoma, U S. ਫਿਰ ਮੈਂ ਦੋ ਸਾਲ ਕੈਨੇਡਾ 'ਚ ਕੰਮ ਕੀਤਾ, ਜਿਸ 'ਚ Institute of Scientific Research Canada 'ਚ ਕੰਮ ਕੀਤਾ, ਕਿਊਬਿਕ ਸਟੇਟ 'ਚ। ਉਸ ਤੋਂ ਬਾਅਦ ਯੂਨੀਵਰਸਿਟੀ ਆਫ ਵਿੰਡਸਰ 'ਚ ਕੰਮ ਕੀਤਾ ਮੈਂ ਇੱਕ ਸਾਲ। ਹੁਣ ਮੈਂ ਜੁਆਇਨ ਕੀਤਾ ਨੈਸ਼ਨਲ ਟਿੰਡਲ ਨੈਸ਼ਨਲ ਇੰਸਟੀਚਿਊਟ ਆਇਰਲੈਂਡ 'ਚ।
ਇਹ ਸਾਊਥ ਕੋਰੀਆ ਵਿੱਚ ਕਿਸ ਤਰ੍ਹਾਂ ਦੀ ਰਿਸਰਚ ਕਰਦੇ ਰਹੇ?
ਸਾਊਥ ਕੋਰੀਆ 'ਚ ਮੇਰਾ ਰਿਸਰਚ ਇਹ ਹੈ ਕਿ ਇੱਕ ਮਟੀਰੀਅਲ ਹੈ ਸੀਜ਼ੀਅਮ ਲੈਡ ਬ੍ਰੋਮਾਈਡ, ਜਿਹਦੇ ਕਰਕੇ ਲੈਡ ਕਰਕੇ ਟੌਕਸਿਕ ਹੁੰਦਾ, ਤਾਂ ਉਹਨੂੰ ਕਿੱਦਾਂ ਟੌਕਸਿਟੀ ਨੂੰ ਘੱਟ ਕੀਤਾ ਜਾ ਸਕਦਾ, ਇਹ ਮੇਰਾ ਰਿਸਰਚ ਸੀ ਸਾਊਥ ਕੋਰੀਆ 'ਚ। ਫਿਰ ਯੂ ਐਸ 'ਚ ਇਹੀ ਮਟੀਰੀਅਲ ਨੂੰ ਕਿੱਦਾਂ ਇਕੋ ਫਰੈਂਡਲੀ ਮਟੀਰੀਅਲ ਨਾਲ ਰਿਪਲੇਸ ਕੀਤਾ ਜਾ ਸਕਦਾ, ਇਹ ਰਿਸਰਚ ਮੇਰੀ ਯੂ ਐਸ 'ਚ ਸੀ। ਅਤੇ ਫਿਰ ਇਸੇ ਕਰਕੇ ਇਕੋ ਫਰੈਂਡਲੀ ਜਾਂ ਇਕੋ ਫਰੈਂਡਲੀ ਮਟੀਰੀਅਲ ਜਿਹਨਾਂ ਨੂੰ ਆਪਾਂ ਐਨਰਜੀ ਐਪਲੀਕੇਸ਼ਨ 'ਚ ਯੂਜ਼ ਕਰ ਸਕਦੇ ਹਾਂ, ਬੇਸਿਕਲੀ ਸੋਲਰ ਸੈੱਲ ਜਾਂ ਹਾਈਡਰੋਜਨ ਪ੍ਰੋਡਕਸ਼ਨ 'ਚ, ਇਹ ਮੇਰਾ ਕੰਮ ਕੈਨੇਡਾ 'ਚ ਰਿਹਾ। ਅਤੇ ਹੁਣ ਮੈਂ ਫਿਰ ਇਨਵਿਜ਼ੀਬਲ ਇੰਕ 'ਤੇ ਕੰਮ ਕਰਦਾ ਪਿਆ ਆਇਰਲੈਂਡ 'ਚ।
ਆਇਰਲੈਂਡ ਵਿੱਚ ਪੈਨਲ ਵਿੱਚ ਕੌਣ ਕੌਣ ਹੈਗਾ ਤੇ ਕਦੋਂ ਤੁਹਾਡੀ ਜਿਹੜੀ ਜੁਆਇਨਿੰਗ ਹੋਈ ਉੱਥੇ?
ਆਇਰਲੈਂਡ ਯੂਰੋਪੀਅਨ ਯੂਨੀਅਨ ਦਾ ਪ੍ਰੋਜੈਕਟ ਹੈ, ਜਿਹ 'ਚ ਕਾ- ਕਾਫੀ ਕੰਟਰੀਆਂ ਜਿਵੇਂ ਇਟਲੀ ਹੈ, ਜਰਮਨੀ ਹੈ, ਹੰਗਰੀ ਹੈ ਅਤੇ ਇਹ ਆਇਰਲੈਂਡ ਹੈ। ਇਹ 'ਚ different almost forty plus people ਕੰਮ ਕਰਦੇ ਆ, ਜਿਹਨਾਂ 'ਚ ਸੱਤ ਅੱਠ ਲੋਕ ਆਇਰਲੈਂਡ ਦੇ ਆ। ਮੇਰਾ ਕੰਮ ਹੈ ਮਟੀਰੀਅਲ ਬਣਾਉਣਾ, ਇੰਕ ਜਿਹੜੀ ਇਨਵਿਜ਼ੀਬਲ ਹੋਏ, ਇਨਵਿਜ਼ੀਬਲ ਹੋਏ, ਵਿਜ਼ੀਬਲ, ਇਨਵਿਜ਼ੀਬਲ ਹੋਏ ਨੋਰਮਲ ਲਾਈਟ 'ਚ, ਪਰ ਵਿਜ਼ੀਬਲ ਹੋਏ ਪਾਰਟੀਕੂਲਰ ਯੂਵੀ ਲਾਈਟ 'ਚ।
ਫਾਦਰ ਸਾਹਿਬ ਤੁਹਾਡੇ ਕੀ ਕਰਦੇ ਨੇ ਤੇ
ਮੇਰੇ ਪਿਤਾ ਜੀ ਫੇਰੀ ਦਾ ਕੰਮ ਕਰਦੇ ਸੀ। ਜਦੋਂ ਮੈਂ ਪੜ੍ਹਦਾ ਸੀ, ਉਹਨਾਂ ਨੇ ਮੇਰੇ ਲਈ ਬਹੁਤ ਮਿਹਨਤ ਕੀਤੀ ਹੈ, ਮੈਨੂੰ ਪੜ੍ਹਾਇਆ ਲਿਖਾਇਆ ਵਾ। ਅਤੇ ਜਦੋਂ ਮੈਂ ਐਮ ਐਸ ਸੀ ਐਡਮਿਸ਼ਨ ਲਈ, ਉਦੋਂ ਉਹਨਾਂ ਕੋਲ ਪੈਸੇ ਘੱਟ ਸੀ। ਫਿਰ ਡਾਕਟਰ ਪੰਨੂ ਹੈਗੇ ਆ, ਰੈੱਡ ਕ੍ਰੋਸ ਵਾਲੇ ਹੈਗੇ ਆ, ਡਾਲਾ ਸਾਹਿਬ ਹੈਗੇ ਆ ਜਾਂ ਰਮਨ ਬਹਿਲ ਸਾਹਿਬ ਹੈਗੇ ਆ, ਉਹ ਤੋਂ ਬਾਅਦ ਪ੍ਰੋਫੈਸਰ ਖੰਨਾ ਜੀ ਹੈ ਰਾਮਬਾਗ ਤੋਂ, ਉਹਨਾਂ ਸਾਰਿਆਂ ਨੇ ਪੈਸੇ ਥੋੜ੍ਹੇ ਥੋੜ੍ਹੇ ਇਕੱਠੇ ਕਰਕੇ ਮੈਨੂੰ ਐਡਮਿਸ਼ਨ ਲਵਾਈ ਐਮ ਐਸ ਸੀ 'ਚ, ਜਿਹਨਾਂ ਕਰਕੇ ਉਹਨਾਂ ਸਾਰਿਆਂ ਨੇ ਪੈਸੇ ਇਕੱਠੇ ਕੀਤੇ। ਬੇਸਿਕਲੀ ਡਾਕਟਰ ਪੰਨੂ ਹੈ ਜਿਨ੍ਹਾਂ ਨੇ ਲੀਡ ਕੀਤਾ ਮੈਨੂੰ ਇਸ ਸਭ ਚੀਜ਼ਾਂ ਲਈ, ਅਤੇ ਮੈਂ ਸਾਰਿਆਂ ਦਾ ਧੰਨਵਾਦ, ਇਹਨਾਂ ਨੇ ਮੈਨੂੰ ਐਡਮਿਸ਼ਨ ਦਿਲਾਈ। ਉਸ ਤੋਂ ਬਾਅਦ ਮੈਂ ਫਿਰ ਪੀ ਐਚ ਡੀ 'ਚ ਮੈਨੂੰ ਸਟਾਈਫੰਡ ਮਿਲਣ ਲੱਗ ਪਿਆ। ਫਿਰ ਮੈਂ ਪੀ ਐਚ ਡੀ ਆਪਣੇ ਖਰਚੇ ਲਈ ਖੁਦ ਕੀਤੀ ਹੈ ਅਤੇ ਉਸ ਤੋਂ ਬਾਅਦ ਮੈਂ South Korea, U S A, Canada research ਕੀਤੀ।
ਨੌਜਵਾਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਨੌਜਵਾਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਮਿਹਨਤ ਕਰੋ, ਮਿਹਨਤ 'ਤੇ ਵਿਸ਼ਵਾਸ ਰੱਖੋ, ਮਿਹਨਤ ਦਾ ਫਲ ਜ਼ਰੂਰ ਮਿਲਦਾ। ਔਰ ਦੂਜਾ ਕਿ ਪੜ੍ਹਾਈ ਲਿਖਾਈ 'ਤੇ ਧਿਆਨ ਰੱਖੋ, ਪੜ੍ਹਾਈ ਬਹੁਤ ਇੰਪੋਰਟੈਂਟ ਹੈ ਸਾਰਿਆਂ ਲਈ ਅਤੇ ਪੜ੍ਹਾਈ ਨੂੰ ਇਮਾਨਦਾਰੀ ਨਾਲ ਕਰਨਾ ਚਾਹੀਦਾ ਅਤੇ ਪੜ੍ਹੋ ਅਤੇ ਮਿਹਨਤ ਕਰੋ ਅਤੇ ਮਨ ਲਾ ਕੇ ਹਰ ਕੰਮ ਕਰੋ ਜੋ ਵੀ ਕਰਨਾ ਚਾਹੁੰਦੇ ਹੋ।
ਨਾਮ ਮਹਿੰਦਰਪਾਲ ਆ ਅਤੇ ਮੈਂ ਫੇਰੀ ਦਾ ਕੰਮ ਕਰਦਾ ਰਿਹਾ, ਪਲਾਸਟਰ ਦਾ ਸਮਾਨ ਵੇਚਦਾ ਰਿਹਾ। ਔਰ ਜਦੋਂ ਇਹਨੇ ਐਮ ਐਸ ਸੀ ਕੀਤੀ ਆ ਅਤੇ ਮੇਰੇ ਕੋਲ ਤਾਂ ਪੈਸੇ ਨਹੀਂ ਸੀ, ਕਿਉਂਕਿ ਇਹਨੇ ਫੀਸਾਂ, ਐਡਮਿਸ਼ਨ ਫੀਸ ਪੈਂਤੀ ਹਜ਼ਾਰ ਰੁਪਈਆ ਸੀ ਮੇਰੇ ਕੋਲ ਅਤੇ ਦਸ ਹਜ਼ਾਰ ਹੋਸਟਲ ਦਾ। ਔਰ ਮੇਰੇ ਕੋਲ ਪੈਸੇ, ਮੈਂ ਡਾਕਟਰ ਪੰਨੂ ਨਾਲ, ਮਿਸਿਸ ਨਾਲ ਗੱਲ ਕੀਤੀ ਵੀ ਡਾਕਟਰ ਸਾਹਿਬ, ਆਪਾਂ ਬੱਚੇ ਨੂੰ ਪੜ੍ਹਾਉਣਾ। ਮੈਂ ਛਿਆਲੀ ਵਾਰੀ ਖੂਨਦਾਨ ਦਿੱਤਾ, ਉਹਦੇ ਕਰਕੇ ਮੇਰਾ ਡਾਕਟਰ ਸਾਹਿਬ ਨਾਲ ਮੇਰਾ ਲਿੰਕ ਹੈਗਾ ਸੀ, ਛੋਟੂ ਪ੍ਰਧਾਨ ਸੀ। ਹਾਂਜੀ, ਉਹਨਾਂ ਨੇ ਮੈਨੂੰ ਕਿਹਾ ਵੀ ਕੀ ਕਰਨਾ? ਮੈਂ ਕਿਹਾ ਮੈਂ ਬੱਚੇ ਨੂੰ ਪੜ੍ਹਾਉਣਾ, ਚਾਹੇ ਤਾਂ ਮੈਨੂੰ ਬੈਂਕ 'ਚੋਂ ਲੋਨ ਲੈ ਦਿਓ ਅਤੇ ਚਾਹੇ ਮੈਨੂੰ ਪੈਸੇ ਦਿਓ। ਫਿਰ ਡਾਕਟਰ ਸਾਹਿਬ ਨੇ ਕਿਹਾ ਕੋਈ ਗੱਲ ਨੀ, ਚਿੰਤਾ ਨਾ ਕਰ, ਪੜ੍ਹਾਵਾਂਗੇ। ਫਿਰ ਪ੍ਰੋਫੈਸਰ ਖੰਨਾ ਨੇ ਬੁਲਾਇਆ, ਮੈਂ ਅਤੇ ਬੇਟਾ ਮੇਰਾ ਗਏ ਪ੍ਰੋਫੈਸਰ ਖੰਨਾ ਕੋਲ। ਉਹਨਾਂ ਇਹਨਾਂ ਨੇ ਪੁੱਛਿਆ ਵੀ ਕੀ ਕੀਤਾ ਤੂੰ? ਉਹਨੇ ਕਿਹਾ ਮੈਂ ਨਾਨਕ ਕਾਲਜ ਦਾ ਟੈਸਟ ਲਈ ਕੀਤਾ ਅਤੇ ਗਿਆਰ੍ਹਵੇਂ ਨੰਬਰ 'ਤੇ ਟੈਸਟ ਸੀ। ਕਹਿੰਦਾ ਐਸ ਸੀ ਕੋਟੇ 'ਚ ਗਿਆਰ੍ਹਵੇਂ 'ਚ ਕਰ ਗਿਆ ਮਹਿੰਦਰ, ਕੋਈ ਕਰੇਗਾ ਬੱਚਾ। ਹਾਂਜੀ, ਅਤੇ ਫਿਰ ਉਹਨਾਂ ਨੇ ਵੀ ਹਿੰਮਤ ਦਿੱਤੀ, ਪੈਸਿਆਂ ਦੀ ਚਿੰਤਾ ਨਹੀਂ ਕਰਨੀ, ਪੈਸੇ ਅਸੀਂ ਦਿਆਂਗੇ, ਪੜ੍ਹਾ ਤੂੰ ਉਹਨੂੰ ਇੱਧਰ। ਮੈਂ ਜੀ ਪੜ੍ਹਾਉਣਾ ਵੀ ਤੂੰ ਹੀ ਹੈ, ਮੈਂ ਥੋੜ੍ਹਾ ਪੜ੍ਹਾਉਣਾ। ਅਤੇ ਉਹਨਾਂ ਨੇ ਬਹੁਤ ਸਾਥ ਦਿੱਤਾ, ਡਾਕਟਰ ਸਾਹਿਬ ਨੇ, ਪ੍ਰੋਫੈਸਰ ਖੰਨਾ ਨੇ ਔਰ ਕੌਂਡਲ ਸਾਹਿਬ ਅਤੇ ਇੱਕ ਫਰਸ ਮਤਲਬ ਛੋਟੂ ਪ੍ਰਧਾਨ ਸੀ ਰੋਹਨ ਬਹਿਲ ਨੇ ਔਰ ਤਰਲੋਚਨ ਸਿੰਘ ਵਕੀਲ ਜਿਹੜੇ ਇਸ ਧਰਤੀ 'ਤੇ ਨਹੀਂ ਰਹੇ, ਉਹਨਾਂ ਵੀ ਮੇਰੀ ਮਦਦ ਕੀਤੀ। ਔਰ ਜਿਸ ਬੰਦੇ ਕੋਲ ਗਿਆ, ਰੋਹਨ ਬਾਲਕ੍ਰਿਸ਼ਨ ਮਿੱਤਲ ਨੇ, ਜਿਹਦੇ ਕੋਲ ਗਿਆ, ਮੈਨੂੰ ਕਿਸੇ ਨੇ ਨਾਂਹ ਨਹੀਂ ਕੀਤੀ, ਮਹਿੰਦਰ ਜੇ ਤੈਨੂੰ ਅੱਧੀ ਰਾਤੀ ਲੋੜ ਪੈਂਦੀ ਦੀ ਖੂਨਦਾਨ ਦੀ ਤੇ ਤੈਨੂੰ ਆਵਾਜ਼ਾਂ ਮਾਰਦੇ ਦੌੜਾਉਂਦਾ ਰਿਹਾ, ਇੱਦਾਂ ਅਸੀਂ ਵੀ ਤੇਰੇ ਮਗਰ ਦੌੜਾਂਗੇ, ਚਿੰਤਾ ਨਾ ਕਰ, ਪੜ੍ਹ। ਅਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਖਾਸ ਕਰਕੇ ਮਾਸ਼ਾ ਬਰਾਦਰੀ, ਜਿੰਨੇ ਵੀ ਸਾਡੇ ਕੋਈ ਗਰੀਬ ਪਰਿਵਾਰ ਦੇ ਸੁਣ ਰਿਹਾ, ਚਾਹੇ ਸਾਡੀ ਬਰਾਦਰੀ ਦੀ ਕੋਈ ਸੁਣ ਰਿਹਾ, ਉਹ ਬੱਚਿਆਂ ਨੂੰ ਪੜ੍ਹਾਓ, ਐਜੂ ਪੜ੍ਹਾ ਕੇ ਬਣ ਸਕਦੇ ਆ, ਕੁਝ ਨਾ ਕੁਝ ਤ- ਤਰੱਕੀ ਹੋ ਸਕਦੀ ਹੈ ਆਪਣੀ ਬਰਾਦਰੀ 'ਚ ਵੀ।
ਹੋਰ ਪਰਿਵਾਰ ਨੂੰ ਕੀ ਕਹਿਣਾ ਚਾਹੋਗੇ?
ਅਗਰ ਜੇ ਪੜ੍ਹੇ ਹੀ ਨਹੀਂ, ਪੜ੍ਹਾਵੋਗੇ ਨਹੀਂ, ਮਾਂ ਪਿਓ ਦਾ ਫਰਜ਼ ਬਣਦਾ ਬੱਚਿਆਂ ਨੂੰ ਪੜ੍ਹਾਉਣਾ। ਪੜ੍ਹਾ ਕੇ ਅਤੇ ਫਿਰ ਅਗਲੀ ਜਿਹੜੀ ਪੀੜ੍ਹੀ ਆ ਤਾਂ ਸਾਡੀ ਸਟੈਂਡ ਹੋਣੀ ਆ, ਸਾਡੀ ਬਰਾਦਰੀ ਦਾ ਤਾਂ ਨਾਂ ਰੋਸ਼ਨ ਹੋਣਾ ਜੇ ਬੱਚੇ ਪੜ੍ਹਾਵਾਂਗੇ। ਤਾਂ ਈਵਨ ਨਹੀਂ ਇੱਦਾਂ ਜਿੱਦਾਂ ਇਹ ਬੱਚੇ ਨੂੰ ਪੜ੍ਹਾਇਆ, ਤੁਸੀਂ ਵੀ ਸਿੱਖੋ ਕੁਝ ਅਤੇ ਪੜ੍ਹਾਓ। ਭਾਵੇਂ ਮਜ਼ਦੂਰੀ ਆ, ਭਾਵੇਂ ਚਾਰ ਸੌ ਰੁਪਏ ਦਿਹਾੜੀ ਲੈਂਦੇ ਹੋ, ਭਾਵੇਂ ਦਸ ਰੁਪਈਏ ਰੱਖ ਕੇ, ਸੌ ਰੁਪਈਆ ਰੱਖ ਕੇ, ਮਤਲਬ ਬੱਚਿਆਂ ਦੀ ਪੜ੍ਹਾਈ ਜ਼ਰੂਰ ਕਰਾਓ। ਧੰਨਵਾਦ।
smz news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।